ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਬੀਰ ਕੰਚਨ ਕੇ ਕੁੰਡਲ ਬਨੇ, ਉਪਰ ਲਾਲ ਜੜਾਉ। ਦੀਸਹਿ ਦਾਧੇ ਕਾਨ ਜਿਉ, ਜਿਨ ਮਨ ਨਾਹੀ ਨਾਉ। ਇਹ ਪਾਵਨ ਸਲੋਕ ਭਗਤ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਅੰਦਰ ਕਬੀਰ ਸਾਹਿਬ ਦੇ ਉਚਾਰਨ ਕੀਤੇ ਗਏ ਸ਼ਲੋਕ ਦਰਜ ਹਨ। ਉਹਨਾਂ ਹੀ ਸ਼ਲੋਕਾਂ ਦੀ ਲੜੀ ਦਾ ਇਹ ਸ਼ਲੋਕ ਨੰਬਰ 4 ਹੈ। ਤੇ ਇਸ ਪਾਵਨ ਸ਼ਲੋਕ ਦੇ ਅੰਦਰ ਭਗਤ ਕਬੀਰ ਸਾਹਿਬ ਸਾਡੇ ਨਾਲ ਬੜਾ ਹੀ ਸੁੰਦਰ ਤੇ ਬੜੇ ਖੂਬਸੂਰਤ ਵਿਚਾਰ ਸਾਂਝੇ ਕਰਦੇ ਨੇ। ਕਬੀਰ ਸਾਹਿਬ ਨੇ ਲਿਖਿਆ ਵੀ ਜੇ ਸੋਨੇ ਦੇ ਕੁੰਡਲ, ਭਾਵ ਕਿ ਸੋਨੇ ਦੀਆਂ ਬਾਲੀਆਂ ਤਿਆਰ ਕੀਤੀਆਂ ਜਾਣ ਤੇ ਉਹਨਾਂ ਸੋਨੇ ਦੀਆਂ ਬਾਲੀਆਂ ਨੂੰ ਹੀਰਿਆਂ ਦੇ ਨਾਲ ਜੜਿਆ ਜਾਵੇ, ਤੇ ਇਹ ਜਿਹੜਾ ਗਹਿਣਾ ਤਿਆਰ ਕਰਕੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ ਕਿ ਮਨੁੱਖ ਪਾ ਲਵੇ, ਪਰ ਕਹਿੰਦੇ ਨੇ ਇਹ ਜਿਹੜਾ ਸੋਨੇ ਦਾ ਪਾਇਆ ਹੋਇਆ ਗਹਿਣਾ ਹੈ, ਹੀਰੇ ਜੜਿਆ ਸੋਨਾ ਜਿਹੜਾ, ਇਹ ਬੰਦੇ ਦੀ ਬਾਹਰਲੀ ਅਮੀਰੀ ਹੈ ਜਿਹੜੀ, ਬਾਹਰਲੀ ਚਮਕ ਹੈ ਜਿਹੜੀ, ਉਹ ਬਿਆਨ ਕਰ ਸਕਦਾ ਹੈ, ਦਿਖਾ ਸਕਦਾ ਕਿ ਬੰਦਾ ਬਾਹਰੋਂ ਅਮੀਰ ਹੈ। ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਦੀਸੈ ਦਾਧੈ ਕਾਨ ਜਿਉ, ਜਿਨ ਮਨ ਨਾਹੀ ਨਾਉ। ਜਿਨ੍ਹਾਂ ਦੇ ਅੰਦਰ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੀ ਯਾਦ ਨਾ ਹੋਵੇ, ਇਹਨਾਂ ਦੁਨਿਆਵੀ ਗਹਿਣਿਆਂ ਦਾ ਮਾਣ ਆ ਜੇ, ਆਪਣੀ ਵਡਿਆਈ ਦਾ, ਆਪਣੇ ਵੱਡੇਪਨ ਦਾ, ਸਤਿਗੁਰ ਕਹਿੰਦੇ ਨੇ ਅੰਦਰ ਮਾਣ ਹੈ ਜਿਹੜਾ ਆਪਦਾ ਘਰ ਕਰ ਜਾਵੇ ਨਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਮਨੁੱਖ ਹੈ ਜਿਹੜਾ ਅਸਲ ਵਿੱਚ ਜਿੰਨਾ ਮਰਜ਼ੀ, ਉਦਾਹਰਨ ਦੇ ਤੌਰ ਤੇ ਵੀ ਜਿੰਨਾ ਮਰਜ਼ੀ ਸੋਨੇ ਨਾਲ ਆਪਦੇ ਸਰੀਰ ਨੂੰ ਜੜ ਲਵੇ, ਸਜਾ ਲਵੇ, ਜਿੱਡਾ ਵੱਡਾ ਮਰਜ਼ੀ ਅਮੀਰ ਬਣ ਕੇ ਬਾਹਰੀ ਤੌਰ ਤੇ ਦਿਖਾਵੇ, ਪਰ ਸਤਿਗੁਰ ਕਹਿੰਦੇ ਨੇ ਸੋਨੇ ਦੀ ਚਮਕ ਹੈ ਜਿਹੜੀ, ਇਹ ਉਹਦੇ ਅੰਦਰ, ਮਨੁੱਖ ਦੇ ਅੰਦਰ ਦੀ ਜਿਹੜੀ ਚਮਕ ਹੈ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਉਹ ਪੈਦਾ ਨਹੀਂ ਕਰ ਸਕਦੀ। ਕਿਉਂਕਿ ਪਰਮਾਤਮਾ ਦੇ ਨਾਮ ਤੋਂ ਬਿਨਾਂ, ਗੁਰੂ ਦੀ ਮੱਤ ਤੋਂ ਬਿਨਾਂ ਆਤਮਿਕ ਤੌਰ ਦੇ ਉੱਤੇ ਮਨੁੱਖ ਦੇ ਅੰਦਰ ਚਮਕ ਨਹੀਂ ਆ ਸਕਦੀ। ਜੇ ਸਤਿਗੁਰ ਕਹਿੰਦੇ ਨੇ ਅੰਦਰ ਦੀ ਅਮੀਰੀ ਹਾਸਲ ਕਰਨੀ ਹੈ, ਪਰਮਾਤਮਾ ਦੇ ਗੁਣਾਂ ਦੀ ਅਮੀਰੀ ਹੈ ਜਿਹੜੀ, ਇਹ ਤਾਂ ਪਰਮਾਤਮਾ ਦਾ ਨਾਮ ਜਪ ਕੇ ਹੀ ਆ ਸਕਦੀ ਹੈ। ਬੰਦਾ ਬਾਹਰੀ ਤੌਰ ਤੇ ਸੋਨੇ ਦੇ ਗਹਿਣੇ ਪਾ ਕੇ ਅਮੀਰ ਦਿਸ ਸਕਦਾ ਹੈ, ਪਰ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਨੇ ਆਤਮਿਕ ਤੌਰ ਦੇ ਉੱਤੇ ਅਮੀਰ ਬਣਨ ਵਾਸਤੇ ਉਸ ਪਰਮਾਤਮਾ ਦੇ ਨਾਮ ਦਾ ਗਹਿਣਾ ਜਿਹੜਾ ਉਹ ਸੁਰਤ ਉੱਤੇ ਧਾਰਨ ਕਰਨਾ ਪਊਗਾ। ਗੁਰੂ ਦੀ ਮੱਤ ਦਾ ਗਹਿਣਾ ਧਾਰਨ ਕਰਨਾ ਪੈਣਾ, ਤਾਂ ਅੰਦਰ ਦੀ ਚਮਕ ਹੈ ਜਿਹੜੀ, ਅੰਦਰ ਦੀ ਅਮੀਰੀ ਹੈ ਜਿਹੜੀ, ਉਹ ਮਨੁੱਖ ਦੇ ਕੋਲ ਆ ਸਕਦੀ ਹੈ। ਆਤਮਿਕ ਤੌਰ ਦੇ ਉੱਤੇ ਮਨੁੱਖ ਅਮੀਰ ਹੀ ਤਾਂ ਬਣ ਸਕਦਾ ਜੇ ਉਹਦੇ ਕੋਲ ਪਰਮਾਤਮਾ ਦੇ ਨਾਮ ਦਾ ਗਹਿਣਾ ਉਹਦੀ ਸੁਰਤ ਉੱਤੇ ਪਾਇਆ ਹੋਏਗਾ, ਕਿਉਂਕਿ ਇੱਥੇ ਸੋਨਾ ਗੁਰੂ ਦਾ ਗਿਆਨ ਹੈ ਤੇ ਪਰਮਾਤਮਾ ਦੇ ਨਾਮ ਦੇ ਹੀਰੇ। ਜਦੋਂ ਗੁਰੂ ਦੇ ਗਿਆਨ ਦੁਆਰਾ ਅਸੀਂ ਸੁਰਤ ਦੇ ਅੰਦਰ ਪਰਮਾਤਮਾ ਦੇ ਨਾਮ ਦੇ ਹੀਰੇ ਜੜ ਲਵਾਂਗੇ, ਤਾਂ ਆਤਮਿਕ ਤੌਰ ਦੇ ਉੱਤੇ ਅਸੀਂ ਖੂਬਸੂਰਤ ਬਣ ਸਕਦੇ ਹਾਂ, ਸੋਹਣੇ ਬਣ ਸਕਦੇ ਹਾਂ। ਸਾਡਾ ਸਮਾਜ ਅੰਦਰ ਜਿਹੜਾ ਸਤਿਕਾਰ ਹੈ, ਰੁਤਬਾ ਉੱਚਾ ਹੋ ਸਕਦਾ ਹੈ, ਉਹ ਪਰਮਾਤਮਾ ਦਾ ਨਾਮ ਜਪ ਕੇ ਤੇ ਗੁਰੂ ਦੇ ਗੁਣ ਧਾਰਨ ਕਰਕੇ। ਕਬੀਰ ਸਾਹਿਬ ਇਹ ਦੱਸਦੇ ਨੇ ਵੀ ਜੇ ਪਰਮਾਤਮਾ ਦੇ ਗੁਣ ਨਹੀਂ ਹੈ, ਤੇਰੀ ਬਾਹਰੀ ਅਮੀਰੀ ਹੈ ਜਿਹੜੀ ਉਹ ਸਾਰੀ ਵਿਅਰਥ ਹੈ, ਉਹ ਕਿਸੇ ਕੰਮ ਦੇ ਨਹੀਂ। ਜਿਵੇਂ ਸੜੇ ਹੋਏ ਕਾਨਿਆਂ ਵਰਗਾ ਫਿਰ ਤੂੰ, ਜੇ ਤੇਰੇ ਅੰਦਰ ਪਰਮਾਤਮਾ ਦਾ ਨਾਮ ਨਹੀਂ ਹੈ।